Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਆਪਾਂ ਗੱਲ ਕਰਾਂਗੇ 30 ਸਤੰਬਰ 2024 ਤੱਕ ਦੇ ਮੌਸਮ ਦੀ। ਜਿਵੇਂ ਕਿ ਅੱਜ 26 ਸਤੰਬਰ ਹੋ ਗਿਆ, ਕੱਲ 25 ਸਤੰਬਰ ਨੂੰ ਕੁਝ ਜਗ੍ਹਾ ਤੇ ਵਰਖਾ ਹੋਈ ਹੈ ਤੇ ਅਗਲੇ ਦਿਨਾਂ 'ਚ ਮੌਸਮ ਕਿਵੇਂ ਰਹੇਗਾ ਇਹਦੇ ਬਾਰੇ ਗੱਲ ਕਰਦਾ। ਲੇਕਿਨ ਉਸ ਤੋਂ ਪਹਿਲਾਂ ਇੱਕ ਸੂਚਨਾ ਦੇਣੀ ਚਾਹਾਂਗਾ ਕਿ ਜਿਸ ਤਰੀਕੇ ਦੇ ਨਾਲ ਪਿਛਲੇ 3-4 ਦਿਨ ਤੋਂ ਗਰਮੀ ਪੈ ਰਹੀ ਸੀਗੀ, ਉਸ ਗਰਮੀ ਦੇ ਨਾਲ ਕਾਫੀ ਹਾਲਾਤ ਮਾੜੇ ਹੋਣ ਦੀ ਸੰਭਾਵਨਾ ਸੀ, ਕਿਉਂਕਿ ਕਈ ਜਗ੍ਹਾ ਤੇ ਦਾਣੇ 'ਚ ਫੋਕ ਪੈ ਜਾਣੀ ਸੀਗੀ, ਦਾਣੇ ਦਾ ਵਜ਼ਨ ਘਟ ਜਾਣਾ ਸੀਗਾ। ਪਰੰਤੂ ਜਿਵੇਂ ਹੀ ਅੱਜ 26 ਤਰੀਕ ਤੋਂ ਤਾਪਮਾਨ ਘਟਣੇ ਸ਼ੁਰੂ ਹੋ ਜਾਣਗੇ, ਤਾਂ ਆਹ ਜਿਹੜੇ 4-5 ਦਿਨ ਤਾਪਮਾਨ ਘਟਣਗੇ, ਉਹਦੇ ਨਾਲ ਸਾਡੇ ਝੋਨੇ ਦੇ ਵਿੱਚ ਫੋਕ ਪਾਉਣ ਦੀ ਸਮੱਸਿਆ ਘਟੇਗੀ, ਦਾਣੇ ਦਾ ਵਜ਼ਨ ਵਧੇਗਾ। ਹਾਂ, ਜਿਵੇਂ ਮੀਂਹ ਪਏਗਾ, ਕੁਝ ਜਗ੍ਹਾ ਤੇ ਹਨੇਰੀ ਆਏਗੀ, ਕਿਸਾਨ ਨੂੰ ਇੱਕਦਮ ਲੱਗ ਸਕਦਾ ਕਿ ਨੁਕਸਾਨ ਹੋਇਆ ਹੈ, ਪਰੰਤੂ ਲੌਂਗ ਟਰਮ ਦੇ ਵਿੱਚ ਉਹ ਫਾਇਦੇਮੰਦ ਸਾਬਤ ਹੋਵੇਗਾ। ਤਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਤੁਹਾਡੀ ਸਕਰੀਨ ਦੇ ਉੱਪਰ ਜੋ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਇਸ ਸਮੇਂ ਡਿਪਰੈਸ਼ਨ ਹੈ ਉਹ ਸੈਂਟਰਲ ਇੰਡੀਆ ਦੇ ਉੱਤੇ ਹੈ, ਜਿਹਦੇ ਕਰਕੇ ਇੱਕ ਇਹ ਜਿਹੜੀ ਟਰਫ ਬਣੀ ਹੋਈ ਹੈ ਜਾਂ ਇਹ ਜੋ ਸਿਸਟਮ ਬਣਿਆ ਹੋਇਆ ਕਿ ਨੇਪਾਲ ਦੇ ਪਹਾੜ ਤੇ ਨਾਲ ਗੁਜਰਾਤ ਦੇ ਵਿੱਚ ਕਾਫੀ ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ, ਭਾਰੀ ਵਰਖਾ, ਯੂਪੀ ਦੇ ਵਿੱਚ ਵੀ ਅਤੀ ਭਾਰੀ ਵਰਖਾ ਹੋ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਜਿਹੜੀ ਪਹਾੜਾਂ ਤੇ ਵਰਖਾ ਹੋਏਗੀ, ਇਸ ਵਰਖਾ ਦੇ ਨਾਲ ਬਿਹਾਰ ਦੇ ਵਿੱਚ ਹੜ੍ਹ ਵੀ ਆ ਸਕਦੇ ਆ, ਇਸ ਤਰ੍ਹਾਂ ਦੇ ਹਾਲਾਤ ਹੈ। ਜੇ ਸਾਡੇ ਇੱਥੋਂ ਦੀ ਗੱਲ ਕਰੀਏ ਤਾਂ
ਸਾਡੇ ਇੱਥੇ ਇੱਕ ਪੱਛਮੀ ਡਿਸਟਰਬੈਂਸ ਆ ਰਿਹਾ ਹੈ। ਜਿਹੜਾ ਪੱਛਮੀ ਡਿਸਟਰਬੈਂਸ ਆ ਰਿਹਾ ਹੈ, ਇਹ ਕੁਝ ਹਿੱਸੇ ਦੇ ਵਿੱਚ ਵਰਖਾ ਕਰੇਗਾ। ਆਪਾਂ ਦੇਖਦੇ ਹਾਂ ਇਹਦੇ ਪ੍ਰਭਾਵ ਬਾਰੇ।
ਇਹ ਤਾਂ ਸਾਡੇ ਇੱਥੇ ਵੀ ਵਰਖਾ ਹੋਣ ਦੀ ਸੰਭਾਵਨਾ ਹੈ। ਭਾਵੇਂ ਕਿ ਜੇ ਅਸੀਂ ਪੰਜਾਬ, ਹਰਿਆਣਾ, ਰਾਜਸਥਾਨ ਇਹ ਸਾਰੇ ਏਰੀਏ ਦੀ ਗੱਲ ਕਰੀਏ ਤਾਂ ਹਰਿਆਣੇ ਦੇ ਕਈ ਸਾਰੇ ਹਿੱਸਿਆਂ 'ਚ ਵਰਖਾ ਹੋ ਸਕਦੀ ਹੈ। ਪੰਜਾਬ 'ਚ ਦੱਖਣ ਪੱਛਮ ਪੰਜਾਬ ਦੇ ਵਿੱਚ ਵਰਖਾ ਘੱਟ ਹੋਏਗੀ, ਇਹ ਨਹੀਂ ਕਿ ਵਰਖਾ ਨਹੀਂ ਹੋਏਗੀ, ਵਰਖਾ ਘੱਟ ਹੋਏਗੀ। ਉੱਤਰੀ ਪੰਜਾਬ, ਪੂਰਬੀ ਪੰਜਾਬ ਚੰਗੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ ਦੇ ਵੀ ਆ ਸਕਦੀ ਹੈ। ਪਰੰਤੂ ਜੋ ਪਾਕਿਸਤਾਨੀ ਪੰਜਾਬ ਹੈ ਉਹਦੇ ਉੱਤਰੀ ਹਿੱਸਿਆਂ ਦੇ ਵਿੱਚ ਚੰਗੀ ਵਰਖਾ ਜਿਹੜੀ ਹੈਗੀ, ਕਾਫੀ ਜ਼ਿਆਦਾ ਵਰਖਾ ਵੀ ਹੋ ਸਕਦੀ ਹੈ। ਸਾਡੀ ਜਿਹੜੀ ਵਰਖਾ ਹੈਗੀ ਉਹ ਦਰਮਿਆਨੀ ਦਰਮਿਆਨੀ ਵਰਖਾ ਰਹਿਣ ਦੀ ਸੰਭਾਵਨਾ ਹੈ। ਜੇ ਹੁਣ ਅਸੀਂ ਮਾਡਲ ਦੇਖਦੇ ਹਾਂ ਤਾਂ 26 ਤਰੀਕ ਨੂੰ ਪੱਛਮੀ ਯੂਪੀ, ਦਿੱਲੀ, ਹਰਿਆਣਾ ਤੇ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਉੱਤਰੀ ਹਿੱਸਿਆਂ 'ਚ ਵਰਖਾ ਹੋਣ ਦੀ ਸੰਭਾਵਨਾ ਹੈ। ਜਿਵੇਂ 27 ਤਰੀਕ ਨੂੰ ਜਾਂਦੇ ਹੋ ਤੇ ਵਰਖਾ ਜਿਹੜੀ ਹੈਗੀ ਹੈ ਫਿਰੋਜ਼ਪੁਰ ਤੋਂ ਲੈ ਕੇ ਉੱਪਰ ਨੂੰ ਰਕਬਾ ਵਧਾਉਂਦੀ ਹੈ, ਹੇਠਲੇ ਪਾਸੇ ਨੂੰ ਏਰੀਆ ਵੱਧਦਾ ਹੈ। 28 ਤਰੀਕ ਨੂੰ ਫੇਰ ਜਿਹੜਾ ਹੈਗਾ ਕਈ ਸਾਰੇ ਹਿੱਸਿਆਂ 'ਚ ਵਰਖਾ ਹੋਣ ਦੀ ਸੰਭਾਵਨਾ ਹੈ। 29 ਤਰੀਕ ਦੇ ਨੇੜੇ ਜਾਂਦੇ ਹੋ, 28 29 ਦੇ ਨੇੜੇ, ਤਾਂ ਤੁਹਾਡਾ ਜੈਸਲਮੇਰ ਤੋਂ ਲੈ ਕੇ ਬੀਕਾਨੇਰ, ਗੰਗਾਨਗਰ, ਅਨੂਪਗੜ੍ਹ, ਘੜਸਾਣਾ, ਇਹ ਸਾਰਾ ਏਰੀਆ ਉੱਪਰ ਪਠਾਨਕੋਟ ਤੱਕ ਬਾਰਡਰ, ਪਾਕਿਸਤਾਨੀ ਬਾਰਡਰ ਦੇ ਨਾਲ ਨਾਲ ਕਈ ਸਾਰੇ ਇਲਾਕਿਆਂ 'ਚ ਵਰਖਾ ਹੋਣ ਦੀ ਸੰਭਾਵਨਾ ਬਣਦੀ ਹੈ। ਦੁਬਾਰਾ ਫਿਰ 3 ਅਕਤੂਬਰ ਨੂੰ ਇੱਕ ਵਰਖਾ ਦੀ ਸੰਭਾਵਨਾ ਬਣੇਗੀ। ਇੱਕ ਸੰਭਾਵਨਾ ਜਿਹੜੀ ਹੈਗੀ ਆ 7 ਅਕਤੂਬਰ ਦੇ ਨੇੜੇ ਫਿਰ ਵਰਖਾ ਦੀ ਸੰਭਾਵਨਾ ਬਣਦੀ ਪਈ ਹੈ। ਕੁੱਲ ਮਿਲਾ ਕੇ ਭਾਵੇਂ ਕਿ ਫਸਲ ਪੱਕਣ ਦੇ ਸਮੇਂ ਜਦੋਂ ਮੀਂਹ ਪੈਂਦਾ ਤਾਂ ਅਸੀਂ ਉਹਨੂੰ ਮਾੜਾ ਕਹਿੰਦੇ ਹਾਂ, ਪਰੰਤੂ ਜਿਹੜੇ ਹਾਲਾਤ ਪਿਛਲੇ ਦਿਨਾਂ 'ਚ ਬਣੇ ਹੋਏ ਸੀਗੇ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਮੈਨੂੰ ਇਹ ਲੱਗ ਰਿਹਾ ਹੈ ਕਿ ਤਾਪਮਾਨ ਘਟਣ ਦੇ ਨਾਲ ਇਹ ਲਾਹੇਵੰਦ ਸਾਬਤ ਹੋਣ ਦੀ ਸੰਭਾਵਨਾ ਜ਼ਿਆਦਾ ਨਜ਼ਰ ਆ ਰਹੀ ਹੈ।
ਆਪਾਂ ਜ਼ਿਲ੍ਹੇਵਾਰ ਗੱਲ ਕਰ ਲਈਏ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਦੇ 50% ਹਿੱਸੇ ਨੂੰ ਵਰਖਾ ਕਵਰ ਕਰ ਸਕਦੀ ਹੈ। ਵਰਖਾ 26, 27, 28 ਨੂੰ ਹੋ ਸਕਦੀ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ 26, 27, 28 ਦੇ ਦਰਮਿਆਨ 25% ਏਰੀਏ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈ। ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਇਹ ਉਹ ਜ਼ਿਲ੍ਹੇ ਹੈ ਜਿਹੜੇ ਇਸ ਵਰਖਾ ਤੋਂ ਘੱਟ ਪ੍ਰਭਾਵਿਤ ਹੋਣਗੇ। ਫਿਰੋਜ਼ਪੁਰ ਦੇ ਵਿੱਚ 26, 27, 28 ਦੇ ਦਰਮਿਆਨ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ 28, 29 ਦੇ ਦਰਮਿਆਨ, ਮੋਗਾ 26, 27 ਦੇ ਦਰਮਿਆਨ ਤੇ ਇਸੇ ਸਮੇਂ ਹੀ ਬਠਿੰਡੇ ਦੇ ਵੀ ਕੁਝ ਹਿੱਸਿਆਂ ਦੇ ਵਿੱਚ ਵਰਖਾ ਹੋ ਸਕਦੀ ਹੈ। ਤੇ ਲੁਧਿਆਣਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਐਸ ਨਗਰ, ਇਸ ਇਲਾਕੇ ਦੇ ਵਿੱਚ ਵੀ ਇਸ ਸਮੇਂ ਵਰਖਾ ਹੋ ਸਕਦੀ ਹੈ, ਪਰੰਤੂ ਐਸਐਸ ਨਗਰ ਤੇ ਰੂਪਨਗਰ ਦੇ ਵਿੱਚ ਵਰਖਾ ਏਰੀਆ 50% ਤੱਕ ਕਵਰ ਕਰ ਸਕਦੀ ਹੈ। ਮਾਨਸਾ ਦੇ ਵਿੱਚ ਵਰਖਾ ਦੇ ਚਾਂਸ ਥੋੜ੍ਹੇ ਘੱਟ ਨੇ, ਪਰੰਤੂ ਫਿਰ ਵੀ ਇੱਕਾ ਦੁੱਕਾ ਕਾਰਵਾਈ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪੂਰੇ ਹੀ ਪੰਜਾਬ ਦੇ ਵਿੱਚ ਕਿਤੇ ਵੀ ਮੌਸਮੀ ਵਾਰਨਿੰਗ ਜਾਰੀ ਨਹੀਂ ਹੋਈ, ਇਹ ਇੱਕ ਵੱਡੀ ਗੱਲ ਹੈ। ਜੇ ਅਸੀਂ ਹਿਮਾਚਲ ਦੀ ਗੱਲ ਕਰਦੇ ਹਾਂ ਤੇ ਹਿਮਾਚਲ ਦੇ ਵਿੱਚ ਵੀ ਕੁਝ ਜਗ੍ਹਾ ਤੇ ਚੰਗੀਆਂ ਝੁੱਟੀਆਂ ਵਰਖਾ ਦੀਆਂ ਲੱਗ ਸਕਦੀਆਂ ਹੈ। ਚੰਡੀਗੜ੍ਹ ਦੇ ਵਿੱਚ 26, 27 ਦੇ ਦਰਮਿਆਨ ਵਰਖਾ ਹੋ ਸਕਦੀ ਹੈ, ਵਾਰਨਿੰਗ ਕੋਈ ਨਹੀਂ ਹੈਗੀ। ਹਰਿਆਣਾ ਚੱਲੀਏ ਤਾਂ ਹਰਿਆਣਾ ਦੇ ਵਿੱਚ 26, 27, 28 ਦੇ ਦਰਮਿਆਨ ਪੰਚਕੂਲਾ, ਅੰਬਾਲਾ, ਯਮੁਨਾ ਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ ਜ਼ਿਲ੍ਹਿਆਂ ਦੇ ਵਿੱਚ 25 ਤੋਂ 50% ਇਲਾਕੇ ਨੂੰ ਵਰਖਾ ਕਵਰ ਕਰ ਸਕਦੀ ਹੈ। 100% ਇਲਾਕਾ ਪੰਜਾਬ, ਹਰਿਆਣਾ ਇਹਦਾ ਵਰਖਾ ਕਵਰ ਨਹੀਂ ਕਰੇਗੀ ਕਿਸੇ ਵੀ ਹਾਲਤ ਦੇ ਵਿੱਚ। ਵਰਖਾ ਜਿਹੜੀ ਹੈਗੀ ਆ 50% ਦੇ ਲਗਭਗ ਏਰੀਆ ਕਵਰ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ, ਇੱਥੇ ਵੀ 26, 27 ਦੇ ਦਰਮਿਆਨ ਕੁਝ ਹਿੱਸਿਆਂ ਦੇ ਵਿੱਚ ਵਰਖਾ ਹੋ ਸਕਦੀ ਹੈ। ਵਰਖਾ 25% ਏਰੀਆ ਕਵਰ ਕਰੇਗੀ ਇਹਨਾਂ ਜ਼ਿਲ੍ਹਿਆਂ ਦਾ। ਸਿਰਸਾ ਦੇ ਵਿੱਚ 28 ਤਰੀਕ ਦੇ ਨੇੜੇ ਵਰਖਾ ਹੋ ਸਕਦੀ ਹੈ। ਫਤਿਹਾਬਾਦ, ਹਿਸਾਰ ਵਰਖਾ ਦੇ ਚਾਂਸਸ ਘੱਟ ਨੇ। ਹਿਸਾਰ ਅੱਜ ਵਰਖਾ ਕੁਝ ਹਿੱਸੇ 'ਚ ਹੋ ਸਕਦੀ ਹੈ। ਜੀਂਦ, ਭਿਵਾਨੀ, ਚਰਖੀ ਦਾਦਰੀ ਅੱਜ ਕੁਝ ਹਿੱਸੇ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ, ਲੇਕਿਨ ਵਰਖਾ ਏਰੀਆ ਬਹੁਤ ਘੱਟ ਕਵਰ ਕਰ ਰਹੀ ਹੈ, ਸਾਰਾ ਏਰੀਆ ਕਵਰ ਨਹੀਂ ਹੋਏਗਾ। ਹਰਿਆਣਾ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਮੌਸਮੀ ਵਾਰਨਿੰਗ ਜਾਰੀ ਨਹੀਂ ਹੋਈ ਹੈ। ਜੇਕਰ ਤੁਸੀਂ ਗੱਲ ਕਰੋਗੇ ਰਾਜਸਥਾਨ ਦੀ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਰਾਜਸਥਾਨ ਦਾ ਪੂਰਬੀ ਹਿੱਸਾ ਜਿਹੜਾ ਹੈਗਾ ਉਹ ਵਰਖਾ ਦੇ ਨਾਲ ਜ਼ਿਆਦਾ ਪ੍ਰਭਾਵਿਤ ਰਹੇਗਾ। ਜਿਹੜਾ ਪੱਛਮੀ ਡਿਸਟਰਬੈਂਸ ਆ ਰਿਹਾ ਹੈ, ਪੱਛਮੀ ਡਿਸਟਰਬੈਂਸ ਜਿਹੜਾ ਹੈ ਉਹ ਤੁਹਾਡੇ ਉੱਤਰੀ ਜ਼ਿਲ੍ਹਿਆਂ ਨੂੰ ਵੀ ਤੇ ਪੱਛਮੀ ਜ਼ਿਲ੍ਹਿਆਂ ਨੂੰ ਵੀ ਪ੍ਰਭਾਵਿਤ ਕਰੇਗਾ। ਜਿਵੇਂ ਤੁਸੀਂ ਆਹ ਮਾਨਚਿੱਤਰ ਦੇਖ ਰਹੇ ਹੋ ਕਿ 26 ਤਰੀਕ ਨੂੰ ਕੇਵਲ ਪੂਰਬੀ ਜ਼ਿਲ੍ਹੇ ਹੈ, 27 ਤਰੀਕ ਨੂੰ ਪੂਰਬੀ ਜ਼ਿਲ੍ਹਿਆਂ 'ਚ ਵਰਖਾ ਚੰਗੀ ਹੋ ਰਹੀ ਹੈ, 28 ਤਰੀਕ ਨੂੰ ਫਿਰ ਜੈਸਲਮੇਰ ਤੋਂ ਲੈ ਕੇ ਬਾਰਡਰ ਦੇ ਨਾਲ ਨਾਲ ਵਰਖਾ ਆਉਣ ਦੀ ਸੰਭਾਵਨਾ ਹੈ ਤੇ 29 ਤਰੀਕ ਨੂੰ ਸੰਭਾਵਨਾ ਜ਼ਿਆਦਾ ਵੱਧ ਜਾਂਦੀ ਹੈ ਤੇ ਹਨੂਮਾਨਗੜ੍ਹ ਦੇ ਵਿੱਚ ਵਰਖਾ ਦੇ ਚਾਂਸਸ ਘੱਟ ਰਹਿਣਗੇ। ਫਿਰ ਵੀ ਜਿਹੜਾ ਹੈਗਾ, ਕਿਉਂਕਿ ਦੋ ਚੀਜ਼ਾਂ ਨੇ, ਇੱਕ ਜੋ ਯੂਪੀ ਵਾਲਾ ਡਿਪਰੈਸ਼ਨ ਹੈ ਉਹ ਪ੍ਰਭਾਵ ਪਾ ਰਿਹਾ, ਇੱਕ ਪੱਛਮੀ ਡਿਸਟਰਬੈਂਸ ਪ੍ਰਭਾਵ ਪਾ ਰਿਹਾ, ਹੋ ਸਕਦਾ ਕੁਝ ਇਲਾਕਿਆਂ ਦੇ ਵਿੱਚ ਵਰਖਾ ਇੱਥੇ ਨਜ਼ਰ ਆ ਜਾਵੇ। ਜੰਮੂ ਦੇ ਵਿੱਚ 26, 27, 28 ਦੇ ਦਰਮਿਆਨ ਵਰਖਾ ਹੋ ਸਕਦੀ ਹੈ। ਯੂਪੀ ਵਾਸਤੇ ਮਾੜਾ ਟਾਈਮ ਹੈ। ਯੂਪੀ ਵਾਸਤੇ ਮਾੜਾ ਟਾਈਮ ਇਸ ਕਰਕੇ ਹੈ ਕਿਉਂਕਿ ਪਹਿਲਾਂ ਹੀ ਪੂਰਬੀ ਯੂਪੀ ਦੇ ਵਿੱਚ, ਸੈਂਟਰਲ ਯੂਪੀ ਦੇ ਵਿੱਚ ਬਰਸਾਤ ਕਰਕੇ ਬਾਜਰੇ ਦੀ ਫਸਲ ਦਾ ਕਾਫੀ ਵੱਡਾ ਨੁਕਸਾਨ ਹੋ ਚੁੱਕਾ ਹੈ। ਹੁਣ ਫੇਰ ਯੂਪੀ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਵਰਖਾ ਜਿਹੜੀ ਹੈਗੀ ਹੈ ਪੂਰਬੀ ਯੂਪੀ ਦੇ ਵਿੱਚ ਹੋਣ ਦੀ ਸੰਭਾਵਨਾ ਹੈ। ਪੱਛਮੀ ਯੂਪੀ ਦੀ ਬਚਤ ਰਹੇਗੀ, ਇੱਥੇ ਜਿਹੜੀ ਹੈਗੀ ਹੈ ਹਲਕੀ ਵਰਖਾ ਹੋ ਸਕਦੀ ਹੈ। ਤਾਂ ਦੋਸਤੋ, ਇਹ ਸੀ ਭਾਰਤੀ ਮੌਸਮ ਵਿਭਾਗ ਦੀ ਸਹਾਇਤਾ ਦੇ ਨਾਲ ਮੌਸਮ ਦੀ ਜਾਣਕਾਰੀ। ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜੀ ਸਾਡੇ ਲਈ ਦਿੱਕਤ ਸੀਗੀ ਇਸ ਸਮੇਂ, ਉਹ ਸੀਗੀ ਤਾਪਮਾਨ। ਤਾਪਮਾਨ 38 ਡਿਗਰੀ ਤੇ ਜਾਂਦਾ ਪਿਆ ਸੀਗਾ, ਜਿਹੜਾ ਕਿ ਸਾਡੇ ਲਈ ਬਹੁਤ ਹੀ ਮਾੜਾ ਸੀਗਾ, ਸਾਡੀਆਂ ਫਸਲਾਂ ਵਾਸਤੇ ਮਾੜਾ ਸੀਗਾ, ਜਿਹੜੇ ਝੋਨੇ ਨਿਸਰ ਰਹੇ ਸੀ ਉਹਨਾਂ ਵਾਸਤੇ ਮਾੜਾ ਸੀਗਾ, ਜਿੱਥੇ ਦੁੱਧਾ ਭਰਿਆ ਸੀ ਉਹਦੇ ਵਾਸਤੇ ਮਾੜਾ ਸੀਗਾ। ਪਰੰਤੂ ਜਿਵੇਂ ਹੀ ਹੁਣ ਤਾਪਮਾਨ ਅੱਜ ਤੋਂ ਘਟਣਾ ਸ਼ੁਰੂ ਹੋਏਗਾ, ਇਹ ਤੁਹਾਡੀ ਫਸਲ ਵਾਸਤੇ, ਤੁਹਾਡੇ ਬੂਰ ਵਾਸਤੇ ਇਹ ਚੰਗਾ ਹੋਏਗਾ, ਜਿਹਦੇ ਨਾਲ ਝਾੜ ਚੰਗੇ ਰਹਿਣ ਦੀ ਸੰਭਾਵਨਾ ਹੈ। ਹਾਂ, ਕਈ ਵਾਰੀ ਸਾਨੂੰ ਇਹ ਲੱਗਦਾ ਹੈ ਕਿ ਹਾਂ, ਇੱਥੇ ਮੇਰਾ ਝੋਨਾ ਡਿੱਗ ਪਿਆ, ਇਹ ਮੇਰਾ ਨੁਕਸਾਨ ਹੋ ਗਿਆ, ਪਰੰਤੂ ਓਵਰਆਲ ਜਿਹੜਾ ਹੈਗਾ ਪੰਜਾਬ ਵਾਸਤੇ ਇਹ ਜਿਹੜੀ ਵਰਖਾ ਹੈਗੀ, ਜਿੱਥੇ ਨਹੀਂ ਵੀ ਹੋਏਗੀ ਉੱਥੇ ਵੀ ਤਾਪਮਾਨ ਘਟੇਗਾ ਤੇ ਘਟਿਆ ਹੋਇਆ ਤਾਪਮਾਨ ਤੁਹਾਡੀਆਂ ਫਸਲਾਂ ਵਾਸਤੇ ਚੰਗੇ ਰਹਿਣ ਦੀ ਸੰਭਾਵਨਾ ਹੈ। ਪਰਮਾਤਮਾ ਕਿਰਪਾ ਕਰਨ, ਮਿਹਰ ਭਰੇ ਹੱਥ ਰੱਖਣ, ਤਾਂ ਇੱਕ ਹੀ ਦੁਆ ਕਰਦੇ ਹਾਂ। ਇਸ ਤੋਂ ਬਾਅਦ ਫਿਰ 3 ਅਕਤੂਬਰ ਤੇ 7 ਅਕਤੂਬਰ ਦੇ ਨੇੜੇ ਫਿਰ ਵਰਖਾ ਦੇ ਚਾਂਸਸ ਬਣਦੇ ਆ, ਜਿਹੜੇ ਕਿ ਜਿਵੇਂ ਆਪਾਂ ਅੱਗੇ ਵਧਾਂਗੇ ਤੇ ਫਿਰ ਉਸ ਦੇ ਉੱਪਰ ਗੱਲ ਕਰਾਂਗੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।